ਜੀ ਸਾਡੇ ਆ ਪਾੜ ਪਿਆ ਹੋਇਆ 1.5 200 ਫੁੱਟ ਦਾ ਪਾੜਿਆ ਇੱਥੇ ਤੇ ਇਹ ਜਿਹੜਾ ਆ ਅਸੀਂ ਕਹਿੰਨੇ ਆ ਵੀ ਜਲਦੀ ਤੋਂ ਜਲਦੀ ਜਿਹੜਾ ਆ ਮੁਰਮਤ ਹੋਣੀ ਚਾਹੀਦੀ ਹੈ ਦੀ ਅਧਿਕਾਰੀ ਕੋ ਆ ਕੋਈ ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਈ ਤੱਕ ਪਿੰਡ ਜੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਆ ਫੇਰ ਜਾਂਦੇ ਆ ਜੀ ਜੇ ਆਪਾਂ ਨੂੰ ਗੱਲ ਨਹੀਂ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉੱਤਰਨ ਜਾਂਦੇ ਆ ਉਹ ਸਾਰਾ ਕੁਝ ਉਹਦੀ ਮਿੰਤੀ-ਮਿੰਤੀ ਕਰਕੇ ਲੈ ਗਏ ਨੇ ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ ਕੋ ਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ ਉਸ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ ਕੋਈ ਅਫਸਰ ਕੋਈ ਜਾਇਦਾ ਨ ਸਬੰਧਤ ਡੀਸੀ ਐਚਡੀਐਮ ਸਾਹਿਬ ਕੋਈ ਏਦਾਂ ਕੋਈ ਏਦਾਂ ਦਾ ਅਧਿਕਾਰੀ ਜਿਹੜਾ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਇਆ। ਯੋ ਤੇ ਸਾਨੂੰ ਪਤਾ ਵੀ ਆਪਾਂ ਇੰਨੇ ਇੰਨੇ ਪਾਣੀ ਚ ਲੰਘ ਕੇ ਜਿੱਥੇ ਵੀ ਜਾਣਾ ਜਾਂਦੇ ਹਾਂ ਜੀ। ਤੇ ਰਾਤ ਪਾਣੀ ਦਾ ਇੰਨਾ ਜ਼ੋਰ ਸੀ ਸਾਨੂੰ ਜੋ ਮਦਦ ਚਾਹੀਦੀ ਛੋਟੀ ਮੋਟੀ ਵੀ ਮਿੱਟੀ ਦੀਆਂ ਬੋਰੀਆਂ ਹੀ ਚਾਹੀਦੀਆਂ ਸੀ। ਤੁਹਾਨੂੰ ਹੋਰ ਕੀ ਚਾਹੀਦਾ ਹੋਰ ਉਹ ਦੇ ਵੀ ਕੀ ਸਕਦੇ ਸਨ। ਮਰਜੀ ਸਿੰਘ ਸਰਪੰਚੋਗਰਾ ਕੀ ਮਸਲਾ ਹੈ ਮਸਲਾ ਜੀ ਸਾਡੇ ਆ ਪਾੜ ਪਿਆ ਹੋਇਆ 1.5 200 ਫੁੱਟ ਦਾ ਪਾੜਿਆ ਇੱਥੇ ਤੇ ਇਹ ਜਿਹੜਾ ਆ ਅਸੀਂ ਕੰਨੇ ਆ ਜਲਦੀ ਤੋਂ ਜਲਦੀ ਜਿਹੜਾ ਆ ਮਰਮਤ ਹੋਣੀ ਚਾਹੀਦੀ ਹੈ ਦੀ ਅਧਿਕਾਰੀ ਕੋ ਆਇਆ ਕੋਈ ਕੋਈ ਅਧਿਕਾਰੀ ਨਹੀਂ ਆਇਆ ਸਾਡੇ ਕੋਈ ਤੱਕ ਕਿ ਇਹਨੇ ਨਹੀਂ ਪੁੱਛਿਆ ਸਾਨੂੰ ਆਣ ਕੇ ਅਜੇ ਤੱਕ ਇਦਾਂ ਹੀ ਹੈ ਜੀ ਕਿਦਾਂ ਜਾ ਰਹੇ ਪਿੰਡ ਚ ਪਿੰਡ ਚ ਹੀ ਅਸੀਂ 4-5 ਕਿਲੋਮੀਟਰ ਘੁੰਮ ਕੇ ਜਿਹੜਾ ਇਹ ਫੇਰ ਜਾਂਦੇ ਆ ਜੀ ਜੇ ਆਪਾਂ ਨੂੰ ਗੱਲ ਨਹੀਂ ਨੂੰ ਜਾਣਾ ਪੈਂਦਾ ਤੇ 4-5 ਕਿਲੋਮੀਟਰ ਘੁੰਮ ਕੇ ਤੇ ਫੇਰ ਆਪਾਂ ਉਧਰ ਨੂੰ ਜਾਂਦੇ ਆ ਤੇ ਹਜੇ ਤੱਕ ਸਾਡੇ ਕੋਈ ਨਹੀਂ ਪਹੁੰਚਿਆ ਕਿ ਪ੍ਰਸ਼ਾਸਨ ਅਧਿਕਾਰੀ ਨੇ ਸਾਡੀ ਕੋ ਕੋ ਜੀ ਬੰਨ ਬੰਨਣ ਦੀ ਕੋਸ਼ਿਸ਼ ਜੇ ਕੋਈ ਨਹੀਂ ਕੀਤੀ ਕੱਲ ਆਏ ਸੀ ਕੁਝ ਅਧਿਕਾਰੀ ਉਹਦੀ ਮਿੰਨਤੀ ਕਰਗੇ ਸੀ ਪੀੜ ਡੂੰਗਾ ਕਿੰਨਾ ਆ ਇਹ ਲੰਬਾਈ ਇਹਦੀ ਕਿੰਨੀ ਹੈਗੀ ਆ ਉਹ ਸਾਰਾ ਕੁਝ ਉਹਦੀ ਮਿੰਨਤੀ ਮੰਤੀ ਕਰਕੇ ਲੈ ਗਏ ਨੇ ਐਸਟੀਮੇਟ ਵਗੈਰਾ ਜੋ ਵੀ ਉਹਨਾਂ ਦਾ ਕੋਈ ਪ੍ਰੋਸੈਸ ਕੋ ਦਾ ਕੋਈ ਪ੍ਰੋਸੀਜਰ ਹੁੰਦਾ ਹੋਏਗਾ ਉਸ ਤੋਂ ਇਲਾਵਾ ਕੋਈ ਵੱਡਾ ਅਧਿਕਾਰੀ ਜਿਹੜਾ ਕੋਈ ਅਫਸਰ ਕੋਈ ਵੱਡਾ ਜਿਹੜਾ ਇਸ ਡਿਪਾਰਟਮੈਂਟ ਦਾ ਜਾਇਦ ਨਾ ਸਬੰਧਤ ਡੀਸੀ ਐਸਡੀਐਮ ਸਾਹਿਬ ਕੋਈ ਏਦਾਂ ਕੋਈ ਏਦਾਂ ਦਾ ਅਧਿਕਾਰੀ ਜਿਹੜਾ ਉਹ ਅਜੇ ਤੱਕ ਸਾਡੇ ਕੋਲ ਨਹੀਂ ਆਇਆ ਜੀ ਅਜੇ ਤੱਕ ਫਿਰ ਤੁਹਾਡਾ ਸਬੰਧ ਸਮਰਕ ਟੁੱਟਿਆ ਪਿਆ ਜਿਹਾ ਆਵਾਜ਼ੀ ਚਾਹ ਆ ਸੰਪਰਕ ਆਵਾਜ਼ਾਈ ਤੇ ਚਲੋ ਜੀ ਟੁੱਟੀ ਟੁੱਟੀ ਆ ਉਹ ਤੇ ਸਾਨੂੰ ਪਤਾ ਵੀ ਆਪਾਂ ਇੰਨੇ ਇੰਨੇ ਪਾਣੀ ਚ ਲੰਘ ਕੇ ਜਿੱਥੇ ਵੀ ਜਾਣਾ ਜਾਂਦੇ ਆ ਜੀ ਤੇ ਵੈਸੇ ਤਾਂ ਇਹ ਆ ਵੀ ਆਪਾਂ ਦੇ ਉਸ ਦਿਨ ਜਿੱਦਣ ਇੱਥੇ ਰਾਤ ਪਾਣੀ ਦਾ ਇੰਨਾ ਜ਼ੋਰ ਸੀ ਸਾਨੂੰ ਜੋ ਮਦਦ ਚਾਹੀਦੀ ਛੋਟੀ ਮੋਟੀ ਵੀ ਮਿੱਟੀ ਦੀਆਂ ਬੋਰੀਆਂ ਹੀ ਚਾਹੀਦੀਆਂ ਸੀ ਸਾਨੂੰ ਹੋਰ ਕੀ ਚਾਹੀਦਾ ਹੋਰ ਉਹ ਦੇ ਵੀ ਕੀ ਸਕਦੇ ਸਾਨੂੰ ਉਹ ਵੀ ਮਿਲਿਆ ਪਰ ਉਹ ਅਜੇ ਤੱਕ ਵੀ ਸਾਡੀ ਕੋਈ ਇਹ ਕੀ ਕਹਿੰਦੇ ਵੀ ਉਹਦੇ ਵਾਹਿਗੁਰੂ ਦੇ ਭਰੋਸੇ ਹੀ ਆ ਜਾਂ ਜਿਹੜੀਆਂ ਸਿੱਖ ਸੰਗਤਾਂ ਜਾਂ ਹੋਰ ਸਾਡੇ ਮਦਦ ਕਰਨ ਵਾਸਤੇ ਆ ਰਹੇ ਨੇ ਲੋਕ ਇਹ ਉਹਨਾਂ ਦਾ ਸਾਰਾ ਚੱਲ ਰਿਹਾ ਵੀ ਲੋਕਾਂ ਦਾ ਪਸ਼ੂਆਂ ਦਾ ਵੀ ਚਾਰਾ ਜਿਹੜਾ ਮਿਲ ਰਿਹਾ ਤੇ ਜਿਹੜੇ ਸਾਡੇ ਪਿੰਡਾਂ 'ਚ ਰਹਿ ਰਹੇ ਉਹਨਾਂ ਨੂੰ ਵੀ ਜਿਹੜੀਆਂ ਜ਼ਰੂਰਤਾਂ ਉਹਨਾਂ ਦੀਆਂ ਪੂਰੀਆਂ ਹੋ ਰਹੀਆਂ ਅੱਜ 24 ਤਰੀਕ ਨੂੰ ਪਾਣੀ ਆਉਣਾ ਸ਼ੁਰੂ ਹੋ ਗਿਆ ਸਾਮ ਨੂੰ 25 ਤਰੀਕ ਨੂੰ ਟਾਂਡੇ ਲੱਗੋ ਬੰਟ ਟੁੱਟਦਾ ਔਰ 25 ਤਰੀਕ ਨੂੰ ਇਹ ਸੋ ਟੁੱਟ ਜਾਣਾ ਸੀ ਕਿਉਂਕਿ ਸਾਰਾ ਟਾਂਡੇ ਵਾਲਾ ਪਾਣੀ ਵੀ ਇੱਥੇ ਆਉਣਾ ਸੀ ਅਸੀਂ ਵੀਡੀਓ ਸਾਬ ਨਾਲ ਵੀ ਗੱਲ ਕੀਤੀ ਆ ਕਿ ਸਾਨੂੰ ਤੁਸੀਂ ਸਾਡੀ ਕੀ ਮਦਦ ਕਰ ਸਕਦੇ ਹੋ ਉਹ ਕਹਿੰਦੇ ਕਿ ਇਹ ਤੁਸੀਂ ਇੱਥੋਂ ਚਲੇ ਜਾਓ ਅਸੀਂ ਉਹਨਾਂ ਨੂੰ ਕਹਿੰਦੇ ਸੀ ਕਿ ਤੁਸੀਂ ਸਾਡੇ ਬੰਨਣ ਦੇ ਵਿੱਚ ਮਦਦ ਕਰੋ ਤਾਂ ਜੇ ਬੰਨ ਟੁੱਟੇ ਨਾ ਤਾਂ ਅਸੀਂ ਸਾਨੂੰ ਜਾਣ ਦੀ ਜਰੂਰਤ ਹੀ ਨਾ ਪਵੇ ਪਰੰਤੂ ਜਹਾ ਕੁਝ ਨਹੀਂ ਹੋਇਆ ਇੱਥੋਂ ਤੱਕ ਕਿ ਸਾਨੂੰ ਖਾਲੀ ਸੈਂਡ ਬੈਗ ਤੱਕ ਵੀ ਪ੍ਰੋਵਾਈਡ ਨਹੀਂ ਹੋਏ ਸਾਡੇ ਪਿੰਨੇ ਪੂਰੀ ਕੋਸ਼ਿਸ਼ ਕੀਤੀ 12 ਵਜੇ ਇੱਥੋਂ ਬੰਨ ਟੁੱਟਣ ਲੱਗਾ ਸੀ ਅਸੀਂ 12 ਵਜੇ ਬੰਨ ਬੰਨਿਆ ਔਰ ਤੁਹਾਡੇ ਕੋਲ ਲਾਸਟ 5 ਵਜੇ ਸਵੇਰੇ ਸਾਡੀ ਜਦੋਂ ਜਾਇਦੇ ਬਾਅਦ ਅਸੀਂ ਇੱਕ ਜੀਸੀਬੀ ਵੀ ਲੈ ਕੇ ਲਈ ਸੀ ਇੱਥੇ ਤੇ 5 ਵਜੇ ਤੁਹਾਡੇ ਕੋਲ ਜਿਹੜਾ ਪਾਣੀ ਉਹ ਬਰਸਾਉਣਾ ਕਿਤੇ ਹੈਲਪ ਲਾਈਨ ਤੇ ਫੋਨ ਕਰੋ ਸਰਕਾਰ ਵਾਲੋ ਕੀ ਅਸਰ ਪਿਆ ਸਰ ਹੈਲਪ ਲਾਈਨ ਤੇ ਉਹ ਤਾਂ ਫੋਨ ਚੱਕਦੇ ਸੀ ਪਰ ਉਹ ਫੋਨ ਚੱਕ ਕੇ ਇੰਨੀ ਗੱਲ ਕਹਿੰਦੇ ਕਿ ਤੁਹਾਡੀ ਕੰਪਲੇਟ ਅਸੀਂ ਫਾਰਵਰਡ ਕਰ ਦਾਂਗੇ ਅਸੀਂ ਉਹਨਾਂ ਨੂੰ ਕਹਿੰਦੇ ਕਿ ਸਾਡੀ ਕਿਸੇ ਅਧਿਕਾਰ ਨਾਲ ਗੱਲ ਕਰਾਓ ਜਾਹਾਂ ਨੂੰ ਉਹਨਾਂ ਦਾ ਨੰਬਰ ਦਿਓ ਪਰ ਉਹ ਕਹਿੰਦੇ ਨਹੀਂ ਅਸੀਂ ਤੁਹਾਡੀ ਗੱਲ ਸੁਣ ਲਈ ਅਸੀਂ ਫਾਰਵਰਡ ਕਰ ਦਾਂਗੇ ਅਸੀਂ ਕਿੰਨੇ ਦਿਨ ਬਾਅਦ ਅਧਿਕਾਰੀ ਆਏ ਅਧਿਕਾਰੀ ਸਰ 26 ਤਰੀਕ ਨੂੰ ਐਕਸ਼ਨ ਸਾਹਿਬ ਆਏ ਸੀ ਪਾਰਲੀ ਸਾਈਡ ਤੇ ਇਧਰ ਨਹੀਂ ਆਏ ਪਾਰਲੀ ਸਾਈਡ ਤੇ ਆਏ ਸੀ ਔਰ ਉਹ 23 ਨੂੰ ਸਾਨੂੰ ਉਹ ਦਵਾਂਸ ਕੀ ਲੈਣੇ ਸੋਹਣਾ ਕੋਲੋਂ 23 ਨੂੰ ਉਹਨਾਂ ਨੂੰ ਤੇ ਸਾਨੂੰ ਤਾਂ 25 ਤਰੀਕ ਨੂੰ ਮਦਦ ਚਾਹੀਦੀ ਸੀ ਬੰਨ ਨੂੰ ਬੰਨਣ ਵਾਸਤੇ ਉਹ ਤਾਂ ਬੰਨਿਆ ਨਹੀਂ ਗਿਆ ਸਾਡੇ ਪਿੰਡ ਦੇ ਲੋਕ ਸਾਰੀ ਰਾਤ ਇੱਥੇ ਜਾਗਦੇ ਰਹੇ ਨੇ ਇਸੇ ਤੋਂ ਬੰਦ ਉੱਪਰ ਰਹੇ ਨੇ ਔਰ ਇਹਨਾਂ ਨੇ ਬਹੁਤ ਜ਼ਿਆਦਾ ਮਦਦ ਕੀਤੀ ਆ ਘਰੋਂ ਖਾਦ ਵਾਲੇ ਕੱਟੇ ਲਿਆ ਕੇ ਖਾਲੀ ਬੋਰੀਆਂ ਲਿਆ ਕੇ ਉਹਦੇ ਨਾਲ ਬੰਨ ਬੰਨਿਆ ਗਿਆ ਸੀ ਇਹ ਆ ਸਾਡੇ ਸਰਕਾਰਾਂ ਦੇ ਸਾਡੇ ਪ੍ਰਸ਼ਾਸਨ ਦੇ ਜਿਹੜੇ ਆ ਅਗਾਉ ਪ੍ਰਬੰਧ ਜਿਹੜੇ ਤੁਸੀਂ ਕਹਿੰਦੇ ਹੋ ਨਾ گاਉਂ ਪ੍ਰਬੰਧ ਹੋ ਰਹੇ ਨੇ ਇਹ ਆ گاਉਂ ਪ੍ਰਬੰਧ ਸੀ ਜੀ